ਜਿੱਥੇ ਇੱਕ ਪਾਸੇ ਹਰਿਆਣਾ ਸਰਕਾਰ ਅੜੀ ਹੋਈ ਆ, ਉੱਥੇ ਹੀ ਜੇਕਰ ਪੰਜਾਬ ਦੀ ਗੱਲ ਕਰ ਲਈਏ ਤਾਂ ਜੋ ਪੰਜਾਬ ਦੇ ਕਿਸਾਨ ਨੇ ਆਪਣੀਆਂ ਮੰਗਾਂ ਦੇ ਲਈ, ਹੱਕੀ ਮੰਗਾਂ ਦੇ ਲਈ ਦਿੱਲੀ ਜਾਣਾ ਚਾਹੁੰਦੇ ਨੇ, ਪਰ ਹਰਿਆਣਾ ਸਰਕਾਰ ਦੇ ਇਸ਼ਾਰੇ ਦੇ ਉੱਤੇ ਦੀਵਾਰ ਖਿੱਚ ਦਿੱਤੀ ਗਈ ਹੈ। ਜੇਕਰ ਦੂਜੇ ਪਾਸੇ ਗੱਲ ਕਰ ਲਈਏ ਤਾਂ ਪਿਛਲੇ 11 ਮਹੀਨੇ ਤੋਂ ਬਾਰਡਰ ਦੇ ਉੱਤੇ ਕਿਸਾਨ ਡਟੇ ਹੋਏ ਨੇ, ਡਟੇ ਹੋਏ ਨੇ ਤੇ ਨਾਲ ਹੀ ਨਾਲ ਆਪਣੀ ਜੋ ਸਬਜ਼ੀ ਭਾਜੀ ਦੀ ਗੱਲ ਕਰ ਲਈਏ, ਧਨੀਆ ਜਾਂ ਫਿਰ ਹੋਰ ਸਬਜ਼ੀਆਂ ਦੇ ਵਿੱਚ ਪੈਣ ਵਾਲੀ ਸਮੱਗਰੀ ਉਹ ਇੱਥੇ ਹੀ ਬੀਜ ਰਹੇ ਨੇ। ਤੁਸੀਂ ਵੇਖ ਵੀ ਸਕਦੇ ਹੋ ਜੋ ਫੁੱਟਪਾਥ ਬਣਾਏ ਗਏ ਨੇ, ਡਿਵਾਈਡਰ ਕਹਿੰਦੇ ਆਪਾਂ, ਡਿਵਾਈਡਰ ਦੇ ਉੱਤੇ ਜੋ ਕਿਸਾਨ ਵੀਰ ਨੇ ਜਿਨ੍ਹਾਂ ਨੇ ਇੱਥੇ ਆਪਣਾ ਰਹਿਣ ਬਸੇਰਾ ਬਣਾਇਆ ਹੋਇਆ ਟਰਾਲੀਆਂ ਦੇ ਵਿੱਚ, ਉਹਨਾਂ ਦੇ ਵੱਲੋਂ ਜਦੋਂ ਦਾਲ ਸਬਜ਼ੀ ਬਣਾਈ ਜਾਂਦੀ ਆ ਤਾਂ ਲਿਆਉਣ ਦੀ ਲੋੜ ਨਹੀਂ, ਕਿਉਂਕਿ ਇੱਥੇ ਹੀ ਸਾਰਾ ਕੁਝ ਬੀਜ ਦਿੱਤਾ ਗਿਆ। ਧਨੀਆ ਬੀਜਿਆ ਹੋਇਆ, ਪਾਲਕ, ਟਮਾਟਰ ਦਿਖਾਈ ਦੇ ਰਹੇ ਨੇ, ਮੂਲੀਆਂ, ਮੇਥੀ, ਇੱਥੇ ਸਭ ਕੁਝ ਦਿਖਾਈ ਦੇ ਰਿਹਾ। ਜੋ ਕਿਸਾਨ ਵੀਰ ਆਪਣੇ ਖੇਤਾਂ ਦੇ ਵਿੱਚ ਇਹ ਉਗਾਉਂਦੇ ਨੇ, ਮਿਹਨਤ ਕਰਦੇ ਨੇ, ਉਹਨਾਂ ਨੇ ਸੋਚਿਆ ਕਿਉਂ ਨਾ ਜਦੋਂ ਸਾਡੇ ਕੋਲ ਜਗ੍ਹਾ ਵੀ ਆ ਅਤੇ ਮੌਕਾ ਵੀ ਆ, ਕਿਉਂ ਕਰਕੇ ਪਿਛਲੇ 11 ਮਹੀਨਿਆਂ ਤੋਂ ਕਿਸਾਨ ਇਸ ਜਗ੍ਹਾ ਦੇ ਉੱਤੇ ਰਹਿ ਰਹੇ ਨੇ, ਇਸੇ ਨੂੰ ਹੁਣ ਮੈਨੂੰ ਲੱਗਦਾ ਕਿ ਘਰ ਬਣਾ ਦਿੱਤਾ ਗਿਆ। ਗੱਲ ਵੀ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਜਸਵੀਰ ਸਿੰਘ, ਪਿੰਡ ਬੱਜੋਆਣਾ, ਜ਼ਿਲ੍ਹਾ ਬਠਿੰਡਾ, ਬਲਾਕ ਪ੍ਰੈਸ ਸਕੱਤਰ ਨਥਾਣਾ।
ਬਈ ਕਿਸ ਤਰ੍ਹਾਂ ਵੇਖਦੇ ਹੋ, ਇੱਕ ਪਾਸੇ ਸਰਕਾਰ ਦਾ ਅੜੀਅਲ ਰਵੱਈਆ, ਦੂਜੇ ਪਾਸੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ ਤੇ ਤੀਜੇ ਪਾਸੇ ਤੁਹਾਡੇ ਵੱਲੋਂ ਇੱਕ ਫੁੱਟਪਾਥ ਦੇ ਉੱਤੇ ਸਬਜ਼ੀਆਂ ਉਗਾ ਦਿੱਤੀਆਂ।
ਇਹ ਜੀ ਫਿਰ ਸਰਕਾਰ, ਹਰਿਆਣਾ ਸਰਕਾਰ ਸਾਨੂੰ ਗਾਹਾਂ ਦਿੱਲੀ ਜਾਣ ਨਹੀਂ ਦਿੰਦੀ ਸੀ। ਹੁਣ ਰੋਜ਼ਮਰਰਾ ਦੀ ਜਿੰਨੀ ਵੀ ਹੈਗੀ ਆ ਲੋੜਾਂ ਦੇ ਮੁਤਾਬਕ ਸਾਨੂੰ ਇਹ ਸਬਜ਼ੀਆਂ ਇੱਥੇ ਲਾਉਣੀਆਂ ਜ਼ਰੂਰੀ ਸੀ। ਬਾਕੀ ਸੈਂਟਰ ਸਰਕਾਰ ਜਾਂ ਜਿਹੜਾ ਹੈਗੀ ਹੈ ਇਹ ਖੇਤੀ ਸੈਕਟਰ ਜੋ ਬਾਹਰ ਕਰਨ ਨੂੰ ਫਿਰਦੇ ਆ, ਅੱਗੇ ਪੰਜਾਬ ਦੇ ਕਿਸਾਨਾਂ ਨੂੰ ਤਾਂ ਇਹਨੂੰ ਅੱਗੇ ਖੇਤੀ ਕਰਨ ਦਾ ਪਤਾ ਹੀ ਨਹੀਂ। ਹੁਣ ਉਹਨਾਂ ਨੂੰ ਦੱਸਿਆ ਵੀ ਆ ਦੇਖ ਪੰਜਾਬ ਦੇ ਕਿਸਾਨ ਤਾਂ ਸੜਕਾਂ ਤੇ ਵੀ ਆਪਦਾ ਕਰ ਸਕਦੇ ਹਾਂ, ਸਾਰਾ ਕੁਝ ਕਰ ਸਕਦੇ ਆ। ਜਿੱਥੋਂ ਤੱਕ ਸਰਕਾਰ ਨੂੰ ਇਹ ਹੈ ਵੀ ਇਹ ਕਿਸਾਨ ਉੱਠ ਕੇ ਵਗ ਜਾਣਗੇ ਬਿਨਾਂ ਮੰਗਾਂ ਤੋਂ, ਇਹ ਕਦੇ ਵੀ ਨਹੀਂ ਹੋ ਸਕਦਾ। ਅਸੀਂ ਤਾਂ ਆਪਦੇ ਪੱਕੇ ਡੇਰੇ ਲਾਈ ਬੈਠੇ ਹਾਂ।
ਯਾਨੀ ਕਿ ਸਰਕਾਰ ਨੂੰ ਦਿਖਾ ਦਿੱਤਾ ਗਿਆ ਵੀ ਭਾਈ ਸਾਨੂੰ ਸਬਜ਼ੀ ਭਾਜੀ ਲੈਣ ਦੀ, ਬਾਜ਼ਾਰ ਜਾਣ ਦੀ ਲੋੜ ਨਹੀਂ, ਅਸੀਂ ਹੁਣ ਉਗਾ ਲਿੱਤੀ ਆ।
ਉਗਾ ਲਈ, ਹਾਂਜੀ ਬਿਲਕੁਲ। ਸਾਰੀ ਸਬਜ਼ੀ ਸਾਡੀ ਇੱਥੇ ਤਿਆਰ ਹੈਗੀ, ਮੂਲੀਆਂ ਹੈ, ਪਾਲਕ ਹੈ, ਧਨੀਆ ਹੈ। ਬੈਠੇ ਹਾਂ ਅਸੀਂ ਪੱਕਾ ਡੇਰੇ ਲਾਈ ਬੈਠੇ ਹਾਂ ਹੁਣ।
ਮਨ ਬਣਾ ਲਿਆ?
ਮਨ ਬਣਾਇਆ ਹੋਇਆ ਹੈਗਾ, ਜਿੰਨਾ ਚਿਰ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਓਨਾ ਚਿਰ ਇੱਥੇ ਹੀ ਬੈਠੇ ਰਹਾਂਗੇ।
ਘਰੇ ਬੱਚੇ ਤਾਂ ਨਹੀਂ ਉਡੀਕਦੇ, ਬੱਚੇ ਤਾਂ ਨਹੀਂ ਕਹਿੰਦੇ ਬਾਪੂ ਬੜਾ ਟਾਈਮ ਹੋ ਗਿਆ ਹੁਣ ਤਾਂ ਆ ਜਾ?
ਨਾ ਨਾ ਜੀ, ਬੱਚਿਆਂ ਬੱਚਿਆਂ ਦਾ ਗੱਲ ਹੀ ਕੋਈ ਨਹੀਂ। ਜਦੋਂ ਸਾਡੇ ਬੁੱਢਾ ਜਰਨੈਲ ਇੱਥੇ ਬੈਠਾ ਹੈਗਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਓਨਾ ਚਿਰ ਅਸੀਂ ਕਦੇ ਆਏ ਹੋ ਹੀ ਨਹੀਂ ਸਕਦਾ ਵੀ ਇੱਥੋਂ ਵਗ ਜਾਂਗੇ।
ਕੀ ਨਾਮ ਬਾਈ?
ਹਰਜਿੰਦਰ ਸਿੰਘ ਹੈ ਜੀ।
ਬਾਈ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ 13 ਮਹੀਨੇ ਦਾ ਸਮਾਂ ਦਿੱਲੀ ਦੇ ਵੀ ਬਰੂਹਾਂ ਦੇ ਉੱਤੇ ਲਾਇਆ, ਹੁਣ ਲਗਾਤਾਰ ਇੱਥੇ ਡਟੇ ਹੋਏ ਹੋ। ਜਗਜੀਤ ਸਿੰਘ ਡੱਲੇਵਾਲ 32ਵਾਂ ਦਿਨ ਅੱਜ ਮਰਨ ਵਰਤ ਤੇ ਬੈਠੇ ਨੇ। ਨਾਕੇਬੰਦੀ ਕੀਤੀ ਜਾਂਦੀ ਹੈ ਰੋਜ਼ ਸ਼ਾਮ ਰਾਤ ਨੂੰ ਵੀ ਕੋਈ ਸ਼ਰਾਰਤੀ ਅਨਸਰ ਵੀ ਨਾ ਆ ਪਾਵੇ।
ਨਹੀਂ, ਮੈਂ ਬੋਲ ਨਹੀਂ ਸਕਦਾ ਡੱਲੇ ਸਾਹਿਬ ਨੂੰ ਦੇਖ ਕੇ ਮਾਲਕ।
ਕੋਈ ਸ਼ਬਦ ਨਹੀਂ। ਤੁਸੀਂ ਵੇਖ ਸਕਦੇ ਹੋ ਬਾਈ ਭਾਵੁਕ ਹੁੰਦੇ ਨੇ। ਉਹਨਾਂ ਦਾ ਕਹਿਣਾ ਕਿ ਡੱਲੇਵਾਲ ਸਾਹਿਬ ਦੀ ਜੋ ਹਾਲਤ ਆ, ਮੈਂ ਬੋਲ ਨਹੀਂ ਸਕਦਾ। ਅੱਖਾਂ ਦੇ ਵਿੱਚੋਂ ਤੁਸੀਂ ਵੇਖ ਰਹੇ ਹੋ ਕਿ ਬਾਈ ਦੇ ਅੱਥਰੂ, ਕਹਿੰਦੇ ਨੇ ਅੱਖਾਂ ਦੇ ਵਿੱਚੋਂ ਅੱਥਰੂ ਵੀ ਨਹੀਂ ਆਉਂਦੇ, ਪਿਆਰ ਕਰਦੇ ਨੇ ਡੱਲੇਵਾਲ ਸਾਹਿਬ ਨੂੰ। ਜੋ ਲੀਡਰ ਨੇ ਕਿਸਾਨਾਂ ਦੇ, ਉਹਨਾਂ ਨੂੰ ਪਿਆਰ ਕਰਦੇ ਨੇ, ਕਰਨ ਵੀ ਕਿਉਂ ਨਾ, ਇਹਨਾਂ ਦੀ ਖਾਤਰ ਹੀ ਅੱਜ ਉਹਨਾਂ ਨੇ ਆਪਣੀ ਜੋ ਜਾਨ ਆ ਉਹ ਹਥੇਲੀ ਤੇ ਰੱਖੀ ਹੋਈ ਆ ਤੇ ਜਾਨ ਨੂੰ ਦਾਅ ਤੇ ਲਾ ਰੱਖਿਆ। ਪਰ ਜਗਜੀਤ ਸਿੰਘ ਡੱਲੇਵਾਲ ਦਾ ਵੀ ਕਹਿਣਾ ਕਿ ਜਾਂ ਤਾਂ ਫਿਰ ਜੋ ਸਾਡੀਆਂ ਮੰਗਾਂ ਨੇ, ਚਾਹੇ ਉਹ MSP ਹੋਵੇ ਜਾਂ ਫਿਰ ਹੋਰ ਮੰਗਾਂ ਹੋਣ, ਉਹਨਾਂ ਨੂੰ ਲਾਗੂ ਕਰੋ, ਜਾਂ ਫਿਰ ਸ਼ਹਾਦਤ ਜਾਂ ਫਿਰ ਜਿੱਤ ਪ੍ਰਾਪਤ ਕਰਾਂਗੇ। ਹੋਰ ਵੀ ਇੱਥੇ ਵੀਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ, ਉਹਨਾਂ ਤੋਂ ਪੁੱਛਦੇ ਹਾਂ। ਕੀ ਨਾਮ ਵੀਰੇ?
ਬਈ ਗੁਰਪ੍ਰੀਤ ਸਿੰਘ ਹੈ ਜੀ।
ਕਿੱਥੋਂ ਆਏ ਵੀਰੇ?
ਅਸੀਂ ਪਿੰਡ ਕੋਠੇ ਕੋਰ ਸਿੰਘ ਵਾਲ ਤੋਂ ਆਏ ਜੀ, ਜ਼ਿਲ੍ਹਾ ਬਠਿੰਡਾ।
ਗੁਰਪ੍ਰੀਤ, ਕਿਸ ਤਰ੍ਹਾਂ ਵੇਖਦੇ ਹੋ, ਬਾਪੂ ਜੀ ਨਾਲ ਵੀ ਗੱਲ ਹੋਈ ਆ, ਭਾਵੁਕ ਹੋ ਗਏ ਨੇ ਹਨਾ, ਤੁਸੀਂ ਕਿੰਨੇ ਚਿਰ ਤੋਂ ਇੱਥੇ ਆ ਰਹੇ ਹੋ?
ਸਾਨੂੰ ਜੀ ਪਹਿਲਾਂ ਪਿਛਲੇ ਸਾਲ ਵੀ ਆਏ ਸੀਗੇ, ਉਦੋਂ ਵੀ ਅਸੀਂ ਇੱਥੇ ਲਗਾਤਾਰ ਧਰਨੇ ਤੇ ਰਹੇ ਹਾਂ ਤੇ ਹੁਣ ਅਸੀਂ ਦੁਬਾਰਾ ਫੇਰ ਆਏ ਆਂਗੇ। ਸਾਡਾ ਜੱਥਾ ਪਿੰਡਵਾਰ ਆਉਂਦਾ ਹੀ ਰਹਿੰਦਾ, ਪੰਜ ਸੱਤ ਬੰਦੇ ਆ ਗਏ, ਪੰਜ ਸੱਤ ਬੰਦੇ ਜਾ ਵੜੇ, ਤੇ ਜਿਵੇਂ ਕੋਈ ਵਿਹਲਾ ਹੁੰਦਾ ਜ਼ਿਆਦਾ ਟਾਈਮ ਵੀ ਲਾ ਲੈਂਦਾ। ਤੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅਸੀਂ ਇੱਥੇ ਹੀ ਬੈਠਾਂਗੇ।
ਮਨ ਬਣਾ ਲਿਆ?
ਮਨ ਬਣਿਆ ਬਈ ਜੀ। ਆਖ ਦਿੰਦੇ ਆ ਨਾ ਨੌਜਵਾਨ ਆਉਂਦੇ ਨਹੀਂ, ਬਜ਼ੁਰਗਾਂ ਦੇ ਨਾਲ ਨੌਜਵਾਨਾਂ ਦਾ ਇਕੱਠ ਵੀ ਉਨਾ ਹੀ ਹੈ। ਸਾਡੇ 'ਚ ਵੀ ਉਤਸ਼ਾਹ ਹੈ, ਜੇ ਖੜੇ ਆ ਤੇ ਅਸੀਂ ਵੀ ਖੜੇ ਆ। ਹਾਂ
ਜੀ ਬਿਲਕੁਲ, ਨੌਜਵਾਨਾਂ ਦਾ ਵੀ ਕਹਿਣਾ ਕਿ ਜਦੋਂ ਸਾਡੇ ਬਜ਼ੁਰਗ ਪਿੱਛੇ ਨਹੀਂ ਹਟਦੇ, ਅਸੀਂ ਕਿਉਂ ਪਿੱਛੇ ਹਟਾਂਗੇ। ਉੱਥੇ ਹੀ ਗੱਲ ਲੈ ਕੇ ਆਉਣੇ ਆ ਸਬਜ਼ੀਆਂ ਦੇ ਉੱਤੇ। ਸਬਜ਼ੀਆਂ ਤੋਂ ਸ਼ੁਰੂ ਕੀਤੀ ਸੀ ਗੱਲ, ਕਿਉਂਕਿ ਕਿਸਾਨਾਂ ਦਾ ਵੀ ਕਹਿਣਾ ਹੁਣ ਜਦੋਂ ਅਸੀਂ ਪੱਕੇ ਤੌਰ ਦੇ ਉੱਤੇ ਇਸ ਜਗ੍ਹਾ ਤੇ ਰਹਿਣ ਲੱਗ ਪਏ ਆ, ਫਿਰ ਕਿਉਂ ਨਾ ਆਪਣੀਆਂ ਸਬਜ਼ੀਆਂ ਬੀਜੀਏ ਤੇ ਆਪਣੀਆਂ ਸਬਜ਼ੀਆਂ ਪੱਟ ਕੇ ਸਬਜ਼ੀ ਭਾਜੀ ਬਣਾਈਏ। ਉਹਨਾਂ ਦਾ ਕਹਿਣਾ ਕਿ ਹੁਣ ਅਸੀਂ ਪਰਿਵਾਰ ਨੂੰ ਵੀ ਕਹਿ ਚੁੱਕੇ ਹਾਂ ਵੀ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਦੋਂ ਤੱਕ ਜੋ ਕਿਸਾਨੀ ਮੰਗਾਂ ਨੇ ਉਹ ਨਹੀਂ ਕੇਂਦਰ ਸਰਕਾਰ ਦੇ ਵੱਲੋਂ ਮੰਨੀਆਂ ਜਾਂਦੀਆਂ, ਉਸ ਵੇਲੇ ਤੱਕ ਅਸੀਂ ਇੱਥੇ ਹੀ ਡਟ ਕੇ ਪਹਿਰਾ ਦੇਵਾਂਗੇ। ਕੈਮਰਾਮੈਨ ਪ੍ਰਦੀਪ ਦੇ ਨਾਲ ਹਰਜੀਤ ਸਿੰਘ ਸਿੱਧੂ, Sanjha TV, ਖਨੌਰੀ।